ਸਤਿਕਾਰਯੋਗ ਸਾਥੀਓ, ਜੈ ਭੀਮ, ਜੈ ਭਾਰਤ। ਮੈਂ ਜ਼ੋਰਾ ਸਿੰਘ ਚੀਮਾ, ਜੋ ਹਮੇਸ਼ਾ ਦੀ ਤਰ੍ਹਾਂ ਜੋ ਸਿੱਕੇ ਦਾ ਦੂਸਰਾ ਪਾਸਾ ਜਾਂ ਜੋ ਮੇਰੇ ਚੈਨਲ ਦਾ ਨਾਮ ਹੈ Kaurha sach, ਉਹਦੇ ਸੰਬੰਧ ਵਿੱਚ ਹੀ ਆਪ ਜੀ ਦੇ ਸਾਹਮਣੇ ਆਪਣੇ ਵਿਚਾਰ ਰੱਖਦਾ ਹਾਂ। ਜੋ ਅੱਜ ਮੈਂ ਆਪ ਜੀ ਦੇ ਸਾਹਮਣੇ ਗੱਲ ਕਰ ਰਿਹਾ ਉਹ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਔਰ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਇਹਨਾਂ ਤੋਂ ਪੰਜਾਬ ਨੂੰ ਬਚਾਉਣ ਲਈ ਸਾਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਕ ਮੰਚ 'ਤੇ ਇਕੱਠਾ ਹੋਣਾ ਪਵੇਗਾ, ਕਿਉਂਕਿ ਇਹ ਦੋਨੇ ਹੀ ਭਾਰਤ ਦੇ ਸੰਵਿਧਾਨ ਨੂੰ ਨਹੀਂ ਮੰਨ ਰਹੇ। ਇਹ ਆਪਣੇ ਆਪ ਨੂੰ ਸੁਪਰੀਮੋ ਤਾਕਤ ਮੰਨ ਕੇ ਮਨੂ ਸਿਮਰਤੀ ਦੇ ਤਹਿਤ ਚੱਲ ਰਹੇ ਹਨ। ਜੋ ਦਿੱਲੀ ਦੇ ਲੋਕਾਂ ਦੀ ਗੱਲ ਹੈ ਉਹ ਦਿੱਲੀ ਦੇ ਲੋਕ ਜਾਣਨ, ਪਰ ਜੋ ਪੰਜਾਬ ਦੀ ਗੱਲ ਹੈ, ਪੰਜਾਬ ਅਸੀਂ ਪੰਜਾਬ 'ਚ ਰਹਿੰਦੇ ਹੋਏ ਤਾਂ ਇਸ ਗੱਲ ਨੂੰ ਧਿਆਨ ਦੇਣਾ ਪਵੇਗਾ ਕਿ ਬਈ ਭਗਵੰਤ ਸਿੰਘ ਮਾਨ ਕੀ ਆਪਣੇ ਆਪ ਨੂੰ ਰੱਬ ਸਮਝਦਾ ਹੈ? ਉਹ ਇੱਕ ਮੁੱਖ ਮੰਤਰੀ ਹੈ ਔਰ ਇਹਦੇ ਉੱਪਰ ਜੋ ਰਾਜਪਾਲ ਬੈਠਾ ਹੈ, ਰਾਜਪਾਲ ਨੂੰ ਇਸ ਕਰਕੇ ਬਿਠਾਇਆ ਗਿਆ ਹੈ ਕਿ ਵੀ ਜੋ ਰਾਜ ਸਰਕਾਰਾਂ ਹੈ ਉਹ ਕੀ ਕੰਮ ਕਾਰ ਕਰ ਰਹੀਆਂ ਹਨ, ਉਹਨਾਂ ਦੀ ਨਿਗਰਾਨੀ ਕਰਨੀ, ਉਹਨਾਂ ਦੀ ਦੇਖ ਰੇਖ ਕਰਨੀ ਅਤੇ ਉਹਨਾਂ ਨੂੰ ਜੋ ਉਹ ਜਵਾਬ ਮੰਗਦੇ ਹਨ ਉਹ ਦੇਣਾ। ਭਗਵੰਤ ਸਿੰਘ ਮਾਨ ਨੇ ਆਪਣੇ ਹਉਮੈ ਵਿੱਚ ਜੋ ਇਹਨੇ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਆਰ ਐਸ ਐਸ ਨੇ ਇਹਨੂੰ ਹਦਾਇਤ ਦਿੱਤੀ ਹੋਈ ਹੈ ਕਿ ਵੀ ਤੈਂ ਪੰਜਾਬ ਨੂੰ ਬਰਬਾਦ ਕਰਨਾ ਹੈ, ਪੰਜਾਬ ਦੇ ਵਿੱਚ ਇੱਕ ਨਵੀਂ ਲਹਿਰ ਕਰਨੀ ਹੈ ਜਿਹਦੇ ਵਿੱਚ ਗੁੰਡਾਗਰਦੀ ਅਤੇ ਉਹਦੇ ਵਿੱਚ ਸਮਾਇਕ ਬਲੈਕਮੇਲ, ਜੋ ਵੀ ਜਿੰਨੀਆਂ ਇਹਦੀਆਂ ਅਲਾਮਤਾਂ ਨੇ ਉਹਨਾਂ ਨੂੰ ਤਾਂ ਲਾਗੂ ਕਰਨਾ ਹੈ। ਮਨੂ ਸਿਮਰਤੀ ਕਹਿੰਦੀ ਹੈ ਜੀ ਇਹ ਗੱਲਾਂ ਲੱਗੀਆਂ ਤਾਂ ਲੋਕਾਂ ਨੂੰ ਡਰਾ ਕੇ ਧਮਕਾ ਕੇ ਤਾਂ ਆਪਣਾ ਰਾਜ ਕਰਨਾ। ਅਤੇ ਉੱਥੇ ਹੁਣ ਪੰਜਾਬ ਦੇ ਵਿੱਚ ਕੀ ਭਾਰਤ ਦੇ ਵਿੱਚ ਸੰਵਿਧਾਨਿਕ ਰਾਜ ਹੈ।
ਸੰਵਿਧਾਨ ਕਹਿੰਦਾ ਹੈ ਔਰ ਸੁਪਰੀਮ ਕੋਰਟ ਦਾ ਹਦਾਇਤ ਹੈ ਕਿ ਵੀ ਜਿਸ ਐਮ ਐਲ ਏ ਮੰਤਰੀ ਨੂੰ ਦੋ ਸਾਲ ਜਾਂ ਇਸ ਤੋਂ ਉੱਪਰ ਦੀ ਸਜ਼ਾ ਹੋ ਜਾਂਦੀ ਹੈ, ਉਹ ਉਸ ਪਦ ਦੇ ਉੱਤੇ ਨਹੀਂ ਰਹਿ ਸਕਦਾ। ਅਫਸੋਸ ਕਿ ਕੇਜਰੀਵਾਲ ਦੇ ਮੰਤਰੀ ਅਮਨ ਅਰੋੜਾ ਨੂੰ ਦੋ ਸਾਲ ਦੀ ਕੈਦ ਹੋਈ ਹੈ, ਉਹ ਹਾਲੇ ਵੀ ਮੰਤਰੀ ਹੈ ਅਤੇ ਉਹਨੂੰ ਇਸ ਤੋਂ ਵੱਡੀ ਗੱਲ ਕਿ ਆਜ਼ਾਦੀ ਦਿਹਾੜੇ 'ਤੇ ਉਹ ਝੰਡਾ ਝੁਲਾਉਣ ਦੀ ਵੀ ਰਸਮ ਕਰੇਗਾ। ਇਸ ਕਰਕੇ ਸੰਵਿਧਾਨ ਦਾ ਮਜ਼ਾਕ ਉਡਾਉਣ ਵਾਲਾ, ਕਿਉਂਕਿ ਸੰਵਿਧਾਨਕ ਦਾਇਰੇ ਦੇ ਉੱਤੇ ਬੈਠਾ ਰਾਜਪਾਲ, ਰਾਜਪਾਲ ਦਾ ਪਹਿਲਾਂ ਮਜ਼ਾਕ ਉਡਾਇਆ, ਰਾਜਪਾਲ ਦਾ ਨਹੀਂ ਮਜ਼ਾਕ ਉਡਾਇਆ, ਉਹਨੇ ਸੰਵਿਧਾਨ ਦਾ ਮਜ਼ਾਕ ਉਡਾਇਆ। ਹੁਣ ਅਮਨ ਅਰੋੜਾ ਨੂੰ ਜੋ ਸੁਪਰੀਮ ਕੋਰਟ ਦੇ ਸੰਵਿਧਾਨ ਦੇ ਤਹਿਤ ਉਹ ਤੋਂ ਸਜ਼ਾ ਹੋਈ ਹੈ, ਉਹ ਹੱਕਦਾਰ ਨਹੀਂ, ਉਹ ਹੁਣ ਸੰਵਿਧਾਨ ਅਤੇ ਸੁਪਰੀਮ ਕੋਰਟ ਦੀ ਤੋਹੀਨ ਕਰ ਰਿਹਾ ਅਤੇ ਉਹਦੇ ਵਿੱਚੋਂ ਆਪਣੇ ਮੰਤਰੀ ਨੂੰ ਇਹ ਜਾਣਦੇ ਹੋਏ ਵੀ ਇਹਨੂੰ ਸਜ਼ਾ ਹੋਈ ਹੈ, ਉਹਨੂੰ ਮੰਤਰੀ ਪਦ ਔਰ ਐਮ ਐਲ ਏ ਤੋਂ ਫ ਤਾਂ ਕੀ ਕਰਨਾ ਸੀ, ਉਹਨੂੰ ਝੰਡਾ ਝੁਲਾਉਣ ਦੀ ਰਸਮ ਦੇ ਕੇ ਕੀ ਉਹ ਕਰਨਾ ਚਾਹੁੰਦਾ ਹੈ। ਇਸੇ ਤਰ੍ਹਾਂ ਦਿੱਲੀ ਦਾ ਜੋ ਮੁੱਖ ਮੰਤਰੀ ਹੈ, ਉਹ ਚੋਰਾਂ ਦਾ, ਘਪਲੇਬਾਜ਼ਾਂ ਦਾ ਇੱਕ ਸਰਦਾਰ ਮੰਨਿਆ ਜਾਵੇਗਾ ਆਹ ਉਹਦੀ ਕਰਤੂਤ ਦੇਖ ਕੇ, ਕਿਉਂਕਿ ਜੇ ਉਹ ਸੱਚਾ ਹੈ ਤਾਂ ਈਡੀ ਦੇ ਸਾਹਮਣੇ ਪੇਸ਼ ਕਿਉਂ ਨਹੀਂ ਹੋ ਰਿਹਾ? ਉਹ ਝੂਠਾ ਹੈ, ਉਹਦੇ ਕੋਲ ਈਡੀ ਦੇ ਸਾਹਮਣੇ ਕਹਿਣ ਨੂੰ ਕੁਛ ਹੈ ਨਹੀਂ ਅਤੇ ਉਹਨੂੰ ਡਰ ਹੈ ਕਿ ਮੈਨੂੰ ਈਡੀ ਗ੍ਰਿਫਤਾਰ ਨਾ ਕਰ ਲਏ। ਕਦੋਂ ਤੱਕ ਭੱਜ ਲਏਗਾ ਵੀ? ਤੈਨੂੰ ਬਚਾਉਣ ਵਾਲਾ ਤਾਂ ਕੋਈ ਨਹੀਂ। ਈਡੀ ਤੋਂ ਬਚਾਉਣ ਕਿਉਂ, ਉਹਦੇ ਸਬੂਤਾਂ ਦੇ ਤਹਿਤ ਤੇਰੇ ਤੋਂ ਮੰਗ ਰਹੀ ਹੈ ਗੱਲ। ਫਿਰ ਦੂਸਰਾ, ਤੂੰ ਭਗਵੰਤ ਮਾਨ ਤੇ ਤੂੰ ਤੇ ਤੇਰਾ ਭਗਵੰਤ ਮਾਨ ਲੋਕਾਂ ਨੂੰ ਇਹ ਕਹਿੰਦੇ ਸਾਡੀ ਸਰਕਾਰ ਦੇ ਵਿੱਚ ਉੱਥੇ ਦਿੱਲੀ ਦੇ ਵਿੱਚ ਮੈਡੀਕਲ ਸਹੂਲਤਾਂ ਬੜੀਆਂ ਨੇ ਜੀ। ਆਹ ਦੇਖੋ, ਆਹ ਹੈ ਦਿੱਲੀ ਦੇ ਜੋ ਗ੍ਰਹਿ ਮੰਤਰਾਲੇ ਨੇ ਇਹ ਜਿਹੜੀ ਦਵਾਈਆਂ ਦੀ ਉਹ ਹੈ ਘਪਲੇਬਾਜ਼ੀ, ਅਤੇ ਇਹਦੇ ਵਿੱਚ ਇਹਨੂੰ ਕਿਹਾ ਇਹਦੀ ਵਿਜੀਲੈਂਸ ਜਾਂਚ, ਸੀ ਬੀ ਆਈ ਜਾਂਚ ਬਿਠਾਉਣੀ ਪਈ। ਅਤੇ ਇੱਥੇ ਪੰਜਾਬ ਦੇ ਵਿੱਚ ਫੜ੍ਹਾਂ ਮਾਰਦਾ ਇਹਨੇ ਇਹ, ਅਤੇ ਉਹਦੇ ਕਰੋੜਾਂ ਰੁਪਇਆ ਖਰਚਿਆ ਜਾ ਰਿਹਾ ਹੈ, ਉਹਦੇ ਲੁਕਦਾ ਉਹ ਫਿਰਦਾ ਕੇਜਰੀਵਾਲ, ਪੈਸਾ ਪੰਜਾਬ ਦਾ ਜਹਾਜ਼ਾਂ ਦੇ ਰਾਹੀਂ ਅਤੇ ਆਪਦੇ ਜਹਾਜ਼ਾਂ ਦੇ ਰਾਹੀਂ ਅਤੇ ਕਰੋੜਾਂ ਰੁਪਈਏ ਖਰਚ ਕਰ ਰਿਹਾ ਪੰਜਾਬ। ਉਹ ਭਗਵੰਤ ਮਾਨਾ, ਤੈਨੂੰ ਮੈਂ ਪਹਿਲਾਂ ਵੀ ਕਿਹਾ ਸੀ ਆ, ਭਗਵੰਤ ਮਾਨਾ ਬੇਈਮਾਨਾ, ਪੰਜਾਬ ਨੂੰ ਲੁੱਟਣਾ ਅਤੇ ਬਰਬਾਦ ਕਰਨਾ ਛੱਡ ਦੇ। ਤੂੰ ਉਹ ਰੋਜ਼ ਇੱਕ ਨਵੀਆਂ ਗੱਲਾਂ ਕਰਦਾ ਰਹਿਣਾ ਜੀ। ਉਹ ਕਹਿੰਦੇ ਨੇ ਕਿ ਛੇ ਸੌ ਦਿਹਾੜੀ ਵਾਲਾ ਉਹ ਹੈ ਵੀ ਛੇ ਸੌ ਦਿਹਾੜੀ। ਹੁਣ ਤੂੰ ਮੈਨੂੰ ਐਂ ਦੱਸ, ਤੂੰ ਇਹ ਗੱਲਾਂ ਮਾਰ ਕੇ ਲੋਕਾਂ ਨੂੰ ਬੁੱਧੂ ਬਣਾ ਰਿਹਾ ਹੈ, ਕਿੱਥੋਂ ਭੱਜੇਗਾ? ਹੁਣ ਤਾਂ ਇਹ ਤੇਰੇ ਨਾਲ ਇਹੀ ਗੱਲ ਆ ਵੀ ਤੂੰ ਜਿਹੜਾ ਇਹ ਬੰਦਿਆਂ ਵਾਂਗੂ ਬਣ ਕੇ ਰਾਜਪਾਲ ਨੂੰ ਜਵਾਬ ਦੇ, ਕਿਉਂਕਿ ਤੇਰੀ ਵਜ੍ਹਾ ਦੇ ਨਾਲ ਰਾਜਪਾਲ ਦੇ ਨਾਲ ਤੂੰ ਜਵਾਬ ਨਾ ਦਿੱਤਾ, ਤੇਰੀ ਵਜ੍ਹਾ ਦੇ ਨਾਲ ਕਈ ਕਰੋੜ ਤੈਂ ਅਤੇ ਉਨੇ ਰਾਜਪਾਲ ਨੂੰ ਜਾਣੀ ਪੰਜਾਬ ਦੇ ਚਾਰ ਪੰਜ ਕਰੋੜ ਰੁਪਏ ਖਰਾਬ ਕਰਨੇ ਪਏ ਤੇਰੀ ਵਜ੍ਹਾ ਨਾਲ, ਤੇਰੀ ਬੇਵਕੂਫੀ ਦੇ ਨਾਲ।
ਤੇਰਾ ਕੰਮ ਕੀ ਹੈ? ਜਵਾਬ ਮੰਗ- ਰਾਜਪਾਲ ਜਵਾਬ ਮੰਗਦਾ ਹੈ, ਤੂੰ ਉਹਨੂੰ ਲਿਖ ਕੇ ਦੇ ਜਵਾਬ ਵੀ ਆਹ ਗੱਲ ਆਏਂ ਆ, ਆਹ ਗੱਲ ਇੱਥੋਂ ਹੈ ਜੀ, ਕਿ ਤੂੰ ਕਿ ਇੱਕ ਨਵੇਂ ਕ- ਅ, ਮਾਂ ਦਾ ਪੁੱਤ ਜੰਮ ਪਿਆ ਮੁੱਖ ਮੰਤਰੀ ਵੀ ਤੂੰ ਇਹ ਜਵਾਬ ਨਹੀਂ ਦੇਵੇਂਗਾ? ਸੰਵਿਧਾਨ ਹੈ। ਤੂੰ ਕਹਿੰਦਾ ਜੀ ਮੈਨੂੰ ਲੋਕਾਂ ਨੇ ਚੁਣਿਆ ਚੁਣਿਆ ਉਹਨੂੰ ਵੀ ਤਾਂ ਕਿਸੇ ਨੇ ਸੰਵਿਧਾਨਕ ਅਹੁਦੇ ਤੇ ਬਿਠਾਇਆ। ਇਸ ਕਰਕੇ ਯਾਰ ਗੱਲ ਸੁਣ ਲੈ ਮੇਰੀ, ਇੱਕ ਤਾਂ ਦਵਾ ਜਿਹੜੀਆਂ ਆਹ ਤੇਰੀਆਂ ਫੰਡਿੰਗ ਨੇ, ਆਪਦੀਆਂ ਫੋਟੋਆਂ ਜਿਹੀਆਂ ਲਾਹ ਲੈ, ਬੰਦੇ ਦਾ ਪੁੱਤ ਬਣ ਕੇ ਫੋਟੋਆਂ ਲਾਹ ਲਾ ਆਪਦੀਆਂ ਤੂੰ ਉਹ ਤੋਂ। ਆਹ ਜਿਹੜੀਆਂ ਤੂੰ ਥਾਂ ਥਾਂ ਤੇ ਪੁਲਿਸ ਦੀ ਐਪ ਤੇ, ਇੱਕ ਭਗਵੰਤ ਉਹਦੀ ਐਪ ਤੇ, ਜਿਹੜੇ ਮਹਿਕਮੇ ਦੀ ਹੈ ਉੱਥੇ ਤੂੰ ਤਾਂ ਪੰਜਾਬ ਸਰਕਾਰ ਦਾ ਬਿੱਲ ਲੱਗਦਾ ਸੀ। ਪੰਜਾਬ ਸਰਕਾਰ ਦੀ ਮੋਹਰ ਹੁੰਦੀ ਹੈ ਪੰਜਾਬ ਸਰਕਾਰ ਦਾ। ਤੁਸੀਂ ਤਾਂ ਆਪਦੀਆਂ ਫੋਟੋਆਂ, ਬਾਦਲ ਅ, ਭੱਠਾ ਬਿਠਾ ਗਿਆ ਉਹਨੂੰ, ਤੂੰ ਕੈਪਟਨ ਨੇ ਥੋੜ੍ਹਾ ਜਿਹਾ ਕੀਤਾ, ਉਹ ਤੋਂ ਤਾਂ ਜਮੇ ਭੱਠਾ ਬਿਠਾਤਾ ਯਾਰ, ਕਰੋੜਾਂ ਰੁਪਈਆ ਲਾਇਆ। ਅਸੀਂ ਵੀ ਉਹਨੇ ਸਰਕਾਰ ਹੁੰਦੇ ਫੋਟੋਆਂ ਲਹਾਈਆਂ ਸੀ। ਅੱਜ ਉਹਨੇ ਤਾਂ ਅ- ਭਾਂਡਿਆਂ ਜਿਹਾ ਤੇ ਯਾਰ ਐਂਬੂਲੈਂਸਾਂ ਤੇ ਲਏ ਆ ਤੇ ਤੂੰ ਤਾਂ ਹਰ ਚੀਜ਼ ਦੇ ਵਿੱਚ ਹੀ ਵੜ ਗਿਆ ਤੂੰ। ਹੁਣ ਕਰੋੜਾਂ ਰੁਪਈਆ ਦਾ ਕੌਣ, ਜਿਹੜਾ ਪਹਿਲਾਂ ਕਈ ਕਰੋੜਾਂ ਰੁਪਈਆ ਉਹਨੇ ਬਾਦਲ ਨੇ ਲਾਇਆ ਫੋਟੋਆਂ ਲਾਉਣ ਤੇ। ਪਹਿਲਾਂ ਸ਼ੁਰੂ ਸ਼ੁਰੂ ਦੇ ਵਿੱਚ ਨਾਲ ਅ, ਜਿਹੜੀ ਸਿਹਤ ਮੰਤਰੀ ਸੀ ਅ, ਸਿਹਤ ਮੰਤਰੀ ਸੀ ਤੇ ਉਹਦੀ ਫੋਟੋ ਲਾਈ ਚਾਵਲਾ ਜੀ ਦੀ। ਬਾਅਦ ਦੇ ਵਿੱਚ ਕਰੋੜਾਂ ਰੁਪਈਆ ਲਾ ਕੇ ਉਹਨੂੰ ਢੁਆਈ ਤੇ ਦੋਨੇ ਪਾਸੇ ਆਪਦੀ ਫੋਟੋ ਲਾਈ, ਉੱਥੇ ਕਿੰਨੇ ਉਹ ਉਹ, ਅ, ਕਰੋੜਾਂ ਰੁਪਈਏ ਲੱਗੇ। ਉਸ ਤੋਂ ਬਾਅਦ ਕੈਪਟਨ ਸਰਕਾਰ ਆਈ, ਉਹਨੇ ਉਹਦੀਆਂ ਫੋਟੋਆਂ ਲਾਈਆਂ ਤੇ ਕੁਛ ਆਪਦੀਆਂ ਲਾਈਆਂ, ਉਹ 'ਤੇ ਕਿੰਨੇ ਪੈਸੇ ਲੱਗੇ। ਹੁਣ ਤੂੰ ਇਹ ਥਾਂ ਥਾਂ ਚੰਦ ਚਾੜ੍ਹਤਾ ਹੈ ਤੇਰੇ, ਜਦੋਂ ਤੂੰ ਇਹ 'ਤੇ ਰਹੇਗਾ ਤੇਰੀਆਂ ਫੋਟੋਆਂ ਲਾਉਣ 'ਤੇ ਕਿੰਨਾ ਜਾਣੀ ਤੇ ਆਹ ਤਿੰਨਾਂ ਸਰਕਾਰਾਂ ਨੇ ਤਿੰਨਾਂ ਸਰਕਾਰਾਂ ਨੇ ਤੁਸੀਂ ਅਰਬਾਂ ਰੁਪਈਆ ਖਰਾਬ ਕਰ ਦਿੱਤਾ ਇਹਨਾਂ ਨੇ ਆਪਦੀਆਂ ਫੋਟੋਆਂ ਦੇ ਉੱਤੇ। ਤੁਸੀਂ ਪਿਓ ਦਾ ਰਾਜ ਸਮਝ ਕੇ ਉਹ ਕਰੀ ਜਾਂਦੇ ਹੋ। ਇਸ ਕਰਕੇ ਇਹ ਦਵਾਈਆਂ ਦਾ ਤੇ ਜਿਹੜੀਆਂ ਫੋਟੋ ਲਾ ਲੈ। ਨਹੀਂ ਮ- ਮਿੱਤਰਾ, ਤੈਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਅਸੀਂ ਪਹਿਲਾਂ ਵੀ ਰਾਜਪਾਲ ਨੂੰ ਲੈਟਰ ਦੇਵਾਂਗੇ ਔਰ ਉਦੋਂ ਬਾਅਦ ਕੋਰਟ ਦੇ ਵਿੱਚ ਕੇਸ ਲਾਵਾਂਗੇ, ਸਾਰਾ ਹਰਜਾਨਾ ਵੀ ਤੁਹਾਡੇ ਤੋਂ ਭਰਵਾਵਾਂਗੇ। ਜਿਹੜੀ ਫੋਟੋਆਂ ਲਾ ਰਹੇ ਤੁਹਾਡਾ ਅਧਿਕਾਰ ਨਹੀਂ, ਜੋ ਸੰਵਿਧਾਨ ਦੇ ਤਹਿਤ ਪੰਜਾਬ ਸਰਕਾਰ ਲਿਖਿਆ ਜਾ ਸਕਦਾ। ਤਾਂ ਇੱਕ ਥਾਵੇਂ ਕੋਈ ਅ, ਜਿਹੜੀ ਹੈ, ਜਿਹੜੀਆਂ ਪਹਿਲਾਂ ਫੋਟੋਆਂ ਸੀਗੀਆਂ ਅ, ਉਹਦੀਆਂ ਲੱਗਦੀਆਂ ਸੀਗੀਆਂ ਡਾਕਟਰ ਅੰਬੇਡਕਰ ਸਾਹਿਬ ਦੀ, ਗਾਂਧੀ ਦੀ, ਇਹ ਤਾਂ ਹੋ ਸਕਦੀ ਸੀ। ਹੁਣ ਛੱਡ ਦੇ ਗਾਂਧੀ ਨੂੰ ਤੋਂ ਅਸੀਂ ਉਦੋਂ ਬਾਅਦ ਇੱਕ ਹੋਣ ਲੱਗ ਗਿਆ ਸੀ ਵੀ ਕੁਛ ਦਫ਼ਤਰਾਂ ਦੇ ਵਿੱਚ ਕੁਛ ਤੇ ਇੱਕ ਫੋਟੋ ਲੱਗਦੀ ਸੀ ਮੁੱਖ ਮੰਤਰੀ ਦੀ। ਤੂੰ ਤਾਂ ਥਾਂ ਥਾਂ ਹੀ ਵੜ ਗਿਆ, ਜਿੱਥੇ ਜਿੱਥੇ ਵੜ ਗਿਆ। ਉਹ ਕਿਤੇ ਕਿੰਨੇ ਤੋਂ ਹਟਾਉਣ ਤੇ ਜਦੋਂ ਅਸੀਂ ਹਟਾਵਾਂਗੇ, ਲਹਾਵਾਂਗੇ, ਤੇਰੀ ਸਰਕਾਰ ਹੁੰਦੇ ਲਹਾਵਾਂਗੇ ਅਸੀਂ, ਤੇ ਉਹ ਕਿੰਨਾ ਪੈਸਾ ਲੱਗੂਗਾ, ਉਹਦਾ ਜ਼ਿੰਮੇਵਾਰ ਕੌਣ ਹੈ? ਇਸ ਕਰਕੇ ਜਿਹੜੀਆਂ ਫੋਕੀਆਂ ਫੜਾਂ ਛੱਡ ਦੇ, ਸੰਵਿਧਾਨ ਦੇ ਦਾਇਰੇ 'ਚ ਆ। ਉਹ ਜਿਹੜੇ ਮੰਤਰੀ ਆ ਉਹਨੂੰ ਸੰਵਿਧਾਨ ਦੇ ਤ- ਤਹਿਤ ਲਾ ਤੇ ਉਹ ਜਿਹੜੇ ਹੈ ਅ, ਆਪਦੇ ਜਿਹੜਾ ਮੁੱਖ ਮੰਤਰੀ ਹੈ, ਜਿਹੜਾ ਤੇਰਾ ਦਿੱਲੀ ਦਾ ਤੇਰਾ ਬੌਸ ਬੌਸ ਤੇਰਾ ਹੈ, ਤੈਨੂੰ ਉਹਨੇ ਮੁੱਖ ਮੰਤਰੀ ਬਣਾਇਆ, ਤੈਨੂੰ ਪੰਜਾਬ ਦਾ ਭੱਠਾ ਬਿਠਾਉਣ ਵਾਸਤੇ ਤੈਨੂੰ ਉਹਨੇ ਮੁੱਖ ਮੰਤਰੀ ਖੈਰ ਤੇ ਨਹੀਂ ਲਾਇਆ, ਉਹਨੇ ਬਣਾਇਆ। ਤੇ ਹੁਣ ਤੂੰ ਪੰਜਾਬ ਦਾ ਬਰਬਾਦ ਕਰਨੀ ਛੱਡ ਦੇ, ਉਹਦੇ ਤੇ ਪੈਸਾ ਕਰੋੜਾਂ ਰੁਪਈਆ ਖਰਚਣਾ ਬੰਦ ਕਰ ਦੇ। ਤੇ ਦੂਸਰਾ ਜਿਹੜੀ ਹੈ ਰਾਜਪਾਲ ਕੋਈ ਜਵਾਬ ਮੰਗਦਾ, ਉਹਦਾ ਸੰਵਿਧਾਨਕ ਤਰੀਕੇ ਨਾਲ ਜਵਾਬ ਦੇ, ਉਹ ਤੇ ਬ- ਹਾਈ ਸੁਪਰੀਮ ਕੋਰਟਾਂ ਦੇ ਵਿੱਚ ਪੈਸੇ ਨਾ ਖਰਾਬ ਕਰ।
ਇਹਦੇ ਵਿੱਚ ਅਸੀਂ ਹਿਸਾਬ ਲਿਆ ਜਾਊਗਾ, ਜਨਤਾ ਤੋਂ ਹਿਸਾਬ ਲਊਗੀ, ਇੰਨਾ ਕੁਛ ਕਹਿੰਦਾ ਹੈ। ਸਾਥੀਓ, ਮੈਂ ਤੁਹਾਨੂੰ ਪਹਿਲਾਂ ਵੀ ਅਪੀਲ ਕੀਤੀ ਸੀ ਕਿ ਇਹ Kaurha sach ਨੂੰ ਜਿਹੜਾ ਸ਼ੇਅਰ ਤੇ ਕ- ਕੀ ਸਬਸਕ੍ਰਾਈਬਰ ਲੋਕ ਕਿਉਂ ਨਹੀਂ ਕਰਦੇ, ਕਿਉਂਕਿ ਮੈਂ ਆ ਫੋਕੀਆਂ ਫੜਾਂ ਜਾਂ ਕਿਸੇ ਦੇ ਨ- ਗਾਣੇ ਜਾਂ ਕੋਈ ਹੋਰ ਔਲ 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 ਕਰਦਾ ਨਹੀਂ ਮੈਂ ਗੱਲ ਕਰਦਾ। ਮੈਂ ਤਹਿਤ ਕਾਨੂੰਨ ਦੇ ਤਹਿਤ, ਕਿਉਂ ਕਾਨੂੰਨ ਦੇ ਵਿੱਚੋਂ ਆਇਆ, ਮੈਂ ਕਾਨੂੰਨ ਦੇ ਤਾਬੇ ਦੇ ਵਿੱਚ ਰਹਿ ਕੇ ਜੋ ਗੱਲ ਕਰਨੀ ਹੈ ਉਹ ਕਰ ਰਿਹਾ। ਅਤੇ ਪੰਜਾਬ ਨੂੰ ਬਚਾਉਣ ਵਾਲੀ ਗੱਲ, ਜਿਹੜੇ ਇਹਦੇ ਕਰਜ਼ੇ ਡੁਬੋਈ ਜਾਂਦੇ ਨੇ, ਇਹ ਸਬਸਿਡੀਆਂ ਦਿਓ ਜੀ, ਫਲਾਣੀਆਂ ਸਬਸਿਡੀਆਂ ਕਰਕੇ ਪੱਠੇ ਇੰਨੇ ਬਿਠਾਤੇ ਆਪਦੇ ਕਰਨ ਕਰਕੇ, ਤਨਖਾਹਾਂ ਆਪਦੀਆਂ ਕਰੋੜਾਂ ਰੁਪਏ, ਹੁਣ ਸੱਤਰ ਅੱਸੀ ਹਜ਼ਾਰ ਇਹਨਾਂ ਚ ਦਾ ਦਫ਼ਤਰਾਂ ਦਾ ਖਰਚਾ, ਉਹ ਕਾ ਕਿਹੜਾ ਦਫ਼ਤਰ ਕਰਦੇ ਨੇ? ਇਹਨਾਂ ਤੋਂ ਬਚਾਉਣ ਦੀ ਖਾਤਰ ਅਸੀਂ ਗੱਲ ਕਰਾਂਗੇ। ਔਰ ਇਹਦੇ ਤਹਿਤ ਸੰਵਿਧਾਨਕ ਦੇ ਤਰੀਕੇ ਦੇ ਨਾਲ ਪਹਿਲਾਂ ਤਾਂ ਖੁਦ ਪੰਜਾਬ ਸਰਕਾਰ ਨੂੰ ਔਰ ਫਿਰ ਮੁੱਖ ਅ, ਰਾਜਪਾਲ ਸਾਹਿਬ ਨੂੰ, ਅਤੇ ਉਹ ਤੋਂ ਬਾਅਦ ਅਸੀਂ ਕੋਰਟ ਦੇ ਵਿੱਚ ਜਾ ਕੇ ਜਿਹੜੀਆਂ ਫਜ਼ੂਲ ਖਰਚੀਆਂ 'ਚ ਜਿਹੜਾ ਇਹਨੇ ਅਰਬਾਂ ਰੁਪਈਆ ਮੰਗਿਆ, ਖਤਮ ਕੀਤਾ, ਉਹਦਾ ਹਿਸਾਬ ਕਿਤਾਬ ਲੈਣ ਦੀ ਕੋਸ਼ਿਸ਼ ਕਰਾਂਗੇ। ਜੈ ਭੀਮ, ਜੈ ਭਾਰਤ।